ਅੱਜ ਤੱਕ ਦਾ ਹਾਈਐਸਟ ਝਾੜ ਜੀ 84 ਮਣ ਤੋਂ ਕਦੇ ਨਹੀਂ ਵਧਿਆ ਜੀ।
ਤੇ ਇਹ 100 ਮਣ ਵਾਲਾ ਤੁਹਾਡੇ ਪਿੰਡ 'ਚ ਕੋਈ ਵੀ ਨਹੀਂ?
ਨਹੀਂ, ਸਾਡੇ ਪਿੰਡ 'ਚ ਸਾਡਾ ਜੀ।
ਹਾਂ ਹਾਂ
ਤਾਂ ਅਸੀਂ ਉਹਦੇ 'ਚ ਹਰ ਫਸਲ 'ਚੋਂ 250 ਰੁਪਈਆ ਝੋਨੇ 'ਚ ਤੇ 250 ਰੁਪਈਆ ਕਣਕ 'ਚ, 500 ਰੁਪਈਆ ਅਸੀਂ ਕੱਢਦੇ ਹਾਂ, ਤਾਂ 20 ਕਿੱਲਿਆਂ ਦਾ 10,000 ਰੁਪਈਆ ਹੋਇਆ ਜੀ ਸਾਲ ਦਾ।
ਹੂੰ ਹਾਂ ਹਾਂ ਬਣ ਗਿਆ ਜੀ।
10,000 ਰੁਪਈਆ ਸਾਡਾ ਚੋਰੀ ਦਾ ਖਰਚਾ ਹੈ
ਸਮੱਸਿਆਵਾਂ FIR ਦਰਜ ਕਰਾਉਣ ਨਾਲ ਵੀ ਨਹੀਂ ਹੱਲ ਹੁੰਦੀਆਂ, ਬੰਦੇ ਫੜ ਕੇ ਕੁੱਟਣ ਨਾਲ ਵੀ ਹੱਲ ਨਹੀਂ ਹੁੰਦੀਆਂ ਹੈਗੀਆਂ। ਤੇ ਇਹੀ ਸਮੱਸਿਆਵਾਂ ਨਾਲ ਆਪਾਂ ਬਹੁਤ ਵੱਡੇ ਏਰੀਏ ਦੇ ਵਿੱਚ, ਜਿਹੜੀ ਪੰਜਾਬ ਦੇ ਵਿੱਚ 14 ਲੱਖ ਟਿਊਬਵੈੱਲ ਲੱਗਿਆ ਹੋਇਆ ਤੇ ਆਹ ਜਿਹੜਾ ਕੋਈ 20-50 ਹਜ਼ਾਰ ਸੋਲਰ ਲੱਗਿਆ ਹੋਇਆ ਪੰਜਾਬ ਦੇ ਵਿੱਚ, ਇਹ ਸਾਰੇ ਹੀ ਫਾਰਮਰ ਇਹ ਸਮੱਸਿਆਵਾਂ ਨਾਲ ਜੂਝ ਰਹੇ ਆ।
ਜੀ। ਦੋ ਹੀ ਤਰ੍ਹਾਂ ਨਾਲ ਸੁਧਾਰ ਹੁੰਦਾ, ਜਾਂ ਤਾਂ ਬੰਦੇ ਜ਼ਿਆਦਾ ਪੜ੍ਹ ਲਿਖ ਨੈਤਿਕ ਹੋ ਜਾਣ, ਜਿਵੇਂ ਕੋਈ ਜਾਪਾਨ ਵਰਗੀਆਂ ਸਵਿਟਜ਼ਰਲੈਂਡ ਕੰਟਰੀਆਂ 'ਚ ਵੀ ਦੁਕਾਨਾਂ 'ਤੇ ਬੰਦੇ ਵੀ ਨਹੀਂ ਬੈਠੇ, ਗੋਲਡ ਦੀਆਂ ਦੁਕਾਨਾਂ 'ਤੇ ਵੀ ਬੰਦੇ ਵੀ ਨਹੀਂ ਬੈਠੇ।
ਹਾਂ ਹੂੰ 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 ਹੂੰ
ਭਾਈ ਸਾਡੇ ਇੱਥੇ ਮੋਟਰ ਲੱਗੀ ਹੁੰਦੀ, ਸਾਡਾ ਟਰਾਂਸਫਾਰਮ ਚੋਰੀ ਹੋ ਗਿਆ ਜੀ, ਠੀਕ ਹੈ, ਅਸੀਂ FIR ਲਿਖਾਉਣਗੇ, ਦੋ ਤਿੰਨ ਘਰਾਂ ਦਾ ਹੋਇਆ, ਇਕੱਠੇ ਗਏ ਤਾਂ ਪੁਲਿਸ ਵਾਲਿਆਂ ਕੋਲ ਇੰਨਾ ਕੰਮ ਸੀ ਵੀ ਉਹ ਕਹਿੰਦੇ ਯਾਰ ਉੱਥੋਂ ਫੋਟੋ ਖਿੱਚ ਕੇ ਪਾ ਦਿਓ ਸਾਨੂੰ, ਸਾਥੋਂ ਮੌਕਾ ਦੇਖਣ ਤਾਂ ਜਾਈਦਾ ਨਹੀਂ।
ਹਾਂ ਹੂੰ ਹੂੰ ਕਿਸਾਨ ਭਰਾਵੋ ਸਤਿ ਸ਼੍ਰੀ ਅਕਾਲ, ਮੈਂ ਪ੍ਰਗਟ ਸਿੰਘ ਫਸਲਾਂ ਦੀ ਜਾਣਕਾਰੀ ਤੋਂ। ਮੇਰੇ ਨਾਲ ਵੀ ਇੱਕ ਨੌਜਵਾਨ ਕਿਸਾਨ ਹੈਗੇ ਆ ਬਠਿੰਡਾ ਜ਼ਿਲ੍ਹੇ ਦੇ ਪਿੰਡ ਦਿਉਣ ਦੇ, ਵੀਰ ਰਮਨਦੀਪ ਸਿੰਘ ਜੀ। ਕਾਫੀ ਪਕੜ ਰੱਖਦੇ ਆ ਖੇਤੀ ਦੀ। ਤੇ ਅੱਜ ਸਾਡੀ ਗੱਲਬਾਤ ਕਿਸੇ ਫਸਲ ਦੇ ਉੱਤੇ ਕਿਸੇ ਸਮੱਸਿਆ ਦੇ ਨਾਲ ਨਹੀਂ ਸੰਬੰਧਿਤ ਹੈਗੀ, ਆਪਣੇ ਫਸਲਾਂ ਦੇ ਰੇਟ ਨਾਲ ਸੰਬੰਧਿਤ ਆ। ਯਾਰ ਫਸਲਾਂ ਆਪਣੀਆਂ ਦਾ ਰੇਟ ਕਿਵੇਂ ਤੈਅ ਹੋ ਜਾਂਦਾ? ਕਿਤੇ 10,000 ਨਾਲ ਕਿੱਲਾ ਪਲ ਰਿਹਾ, ਕਿਤੇ 20,000 ਨਾਲ ਕਿੱਲਾ ਪਲ ਰਿਹਾ, ਕਿਤੇ ਲੋਕ ਬੀਜ ਕੇ ਭੁੱਲ ਜਾਂਦੇ ਆ, ਵੱਢਣ ਜਾਂਦੇ ਹੈਗੇ ਆ, ਤੇ ਕਿਤੇ ਲੋਕਾਂ ਨੂੰ ਦਿਹਾੜੀ 'ਚ 4 ਵਾਰੀ ਗੇੜੇ ਮਾਰਨੇ ਪੈਂਦੇ ਆ, ਰਾਤ ਨੂੰ ਰਾਖੀ ਰੱਖਣੀ ਪੈਂਦੀ ਆ। ਇਹੋ ਜਿਹਾ ਹਾਲ ਹੀ ਇਹਨਾਂ ਦਾ। ਆਹ ਸੋਲਰ ਲਾਇਆ ਹੋਇਆ ਤੇ ਜਿਵੇਂ ਆਪਾਂ ਕਹਿੰਦੇ ਆ ਨਾ ਵੀ jhona ਲਾਇਆ ਜਾਂਦਾ, jhona ਵੱਢਿਆ ਜਾਂਦਾ, ਉਹਦੇ ਖਰਚ ਕਰਕੇ ਪਾਲਿਆ ਜਾਂਦਾ ਹੈਗਾ, ਖਰਚ ਆਉਂਦਾ। ਇਹਨਾਂ ਦਾ ਇੱਕ ਵੱਖਰਾ ਖਰਚ ਆਉਂਦਾ ਹੈਗਾ, ਕਿਉਂਕਿ ਇਹਨਾਂ ਦੇ ਚੋਰੀਆਂ ਚਾਰੀਆਂ ਵੀ ਹੁੰਦੀਆਂ, ਤੁਹਾਡੇ ਵੀ ਸੀਨ ਹੁੰਦੇ ਆ। ਜਿਹੜੇ ਆਪਣੇ CACP ਦੁਆਰਾ ਫਸਲਾਂ ਦੇ ਰੇਟ ਤੈਅ ਕੀਤੇ ਜਾਂਦੇ ਆ, ਇਹ ਆਪਣੀ ਵੀਡੀਓ ਉਹਨਾਂ ਤੱਕ ਚਲੀ ਜਾਵੇ। ਅਖਬਾਰਾਂ ਦਾ ਆਪਾਂ ਹਿੱਸਾ ਨਹੀਂ ਹੈਗੇ, ਆਪਾਂ ਬੈਨਰ ਐਡਾਂ ਦਾ ਹਿੱਸਾ ਨਹੀਂ ਹੈਗੇ। ਆਪਣੇ ਕੋਲੇ ਆਪਣਾ ਪਲੇਟਫਾਰਮ ਆ, ਆਪਾਂ ਜ਼ਿਮੀਂਦਾਰਾਂ ਨੂੰ ਮਿਲਦੇ ਆ, ਉਹਨਾਂ ਦੀਆਂ ਸਮੱਸਿਆਵਾਂ ਤੁਹਾਡੇ ਸਾਹਮਣੇ, ਫਸਲਾਂ ਦੇ ਪਾਲਣ ਪੋਸ਼ਣ ਦੇ ਤਰੀਕੇ ਤੁਹਾਡੇ ਸਾਹਮਣੇ ਹੁੰਦੇ ਆ। ਕਦੋਂ ਵੀ ਤੁਸੀਂ ਸਰਚ ਕਰਕੇ ਦੇਖ ਸਕਦੇ ਹੋ Crops Information, ਤੁਹਾਨੂੰ ਜਾਣਕਾਰੀ ਖੇਤੀ ਨਾਲ ਜੁੜੀ ਹੋਈ ਮਿਲੂਗੀ। ਕੋਈ ਵੀ ਆਪਾਂ ਐਂਟਰਟੇਨਮੈਂਟ ਵਾਲਾ ਕੰਮ ਨਹੀਂ ਕਰਦੇ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਬਾਈ।
ਭਾਜੀ ਆਪਾਂ ਚਾਹ ਪੀ ਰਹੇ ਸੀ ਤੇ ਆਪਾਂ ਗੱਲਬਾਤ ਕਰ ਰਹੇ ਸੀ ਵੀ ਖੇਤੀ ਦੇ ਵਿੱਚ ਸਮੱਸਿਆ ਇਕੱਲੀ ਨਦੀਨਾਂ ਨਦੂਨਾਂ ਦੀ ਨਹੀਂ, ਹੋਰ ਵੀ ਬਹੁਤ ਸਮੱਸਿਆਵਾਂ ਹੈਗੀਆਂ।
ਹੋਰ ਵੀ ਬਹੁਤ ਸਮੱਸਿਆ ਜੀ
ਤੇ ਪਾ ਦਿਓ ਚਾਨਣ ਫਿਰ ਮਾੜਾ ਜਿਹਾ।
ਬਾਈ। ਜਿਹੜੀਆਂ ਸਮੱਸਿਆਵਾਂ ਨਾ, ਕੁਛ ਕੁ ਤਾਂ ਜ਼ਿਮੀਂਦਾਰ ਮੰਨ ਲਓ ਵੀ ਉਹ ਚੀਜ਼ਾਂ ਨੂੰ ਮੰਨ ਲਾ ਅੱਜ ਤੱਕ ਕਿਸੇ ਨੇ ਉਹ ਸ਼ੋਅ ਹੀ ਨਹੀਂ ਕਰੀਆਂ ਜੀ।
ਹਾਂ
ਅਸੀਂ ਹਰ ਵਾਰੀ ਆਪਦੀ ਝੋਨੇ ਦੀ ਫਸਲ 'ਚ ਹੀ, ਸਾਡੇ ਕੋਲੇ 20 ਏਕੜ ਦਾ ਰਕਬਾ ਅਸੀਂ ਆਪ ਕਰਦੇ ਹਾਂ, ਬਾਕੀ ਕੁਛ ਠੇਕੇ 'ਤੇ ਹੁੰਦਾ ਸਾਡਾ ਜੀ।
ਹਾਂ ਹਾਂ ਹਾਂ
ਤਾਂ ਅਸੀਂ ਉਹਦੇ 'ਚ ਹਰ ਫਸਲ 'ਚੋਂ 250 ਰੁਪਈਆ ਝੋਨੇ 'ਚ ਤੇ 250 ਰੁਪਈਆ ਕਣਕ 'ਚ, 500 ਰੁਪਈਆ ਅਸੀਂ ਕੱਢਦੇ ਹਾਂ, ਤਾਂ 20 ਕਿੱਲਿਆਂ ਦਾ 10,000 ਰੁਪਈਆ ਹੋਇਆ ਜੀ ਸਾਲ ਦਾ।
ਹੂੰ ਹਾਂ ਹਾਂ ਬਣ ਗਿਆ ਜੀ।
10,000 ਰੁਪਈਆ ਸਾਡਾ ਚੋਰੀ ਦਾ ਖਰਚਾ ਹੈ ਸਾਡੀ 10,000 ਪਰ ਪ੍ਰਤੀ ਸਾਲ ਜੀ, ਪ੍ਰਤੀ ਸਾਲ ਮਤਲਬ ਤੁਸੀਂ ਜੇ ਵੇਖੋ ਤਾਂ ਇੱਕ ਆ ਬੈਕ ਸਾਈਡ ਆਪਣੇ ਸੋਲਰ ਹੈ ਜੀ, ਆਹ ਐਤਕੀ ਆਪਾਂ ਨਵੀਂ ਲਵਾਈ ਹੋਈ ਹੈ।
ਅੱਛਾ, ਚੋਰੀ ਕਾਹਦੀ ਹੁੰਦੀ ਆ? ਅੱਛਾ, ਹੂੰ ਹੂੰ ਹਾਂ
ਪਿਛਲੇ ਸਾਈਡ ਇਹ ਆਪਣੇ ਗੁਆਂਢੀ ਦੀ ਹੈ, ਇਹਦੀਆਂ ਤਾਰਾਂ ਚੋਰੀਆਂ, ਆਪਣੀ ਉਧਰਲੇ ਖੇਤ ਤਾਰਾਂ ਚੋਰੀ ਹੋਈਆਂ ਸੋਲਰ ਦੀਆਂ ਜੀ।
ਹਾਂ ਹਾਂ ਹਾਂ।
ਉਹਦਾ 3000 ਖਰਚਾ ਜੀ, 2-3 ਹਜ਼ਾਰ ਸਾਡੀ ਜਿਹੜੀ ਕਿ ਜੀ।
ਇਹ ਗੁੰਡਾ ਟੈਕਸ ਹੈ, ਗੁੰਡਾ ਟੈਕਸ ਹੈ ਇਹ।
ਅਸੀਂ ਤਾਂ ਕਦੇ ਕਦੇ ਬਾਈ ਗੱਲ ਵੀ ਕਰਦੇ ਹੁੰਦੇ ਵੀ ਯਾਰ,
ਉਹਨਾਂ ਨੂੰ ਕਹੇ ਯਾਰ ਸਿੱਧਾ ਹੀ ਸਾਡੇ ਨਾਲ ਹਿੱਸਾ ਪੱਤੀ ਕਰ ਲਓ, ਸਾਡੀ ਮੌਕੇ ਤੇ ਤਾਰ ਵੱਢ ਕੇ ਲੈ ਜਾਂਦੇ।
ਹਾਂ, ਅਸੀਂ ਤਾਂ ਇਹ ਕਦੇ ਕਦੇ ਕਹਿੰਦੇ ਹੁੰਦੇ ਵੀ ਇੱਥੇ ਸਾਡੇ ਬਾਰਕੋਡ ਲਾ ਜਾਓ, ਆਪਦੇ ਚੋਰ ਸਹਿਮਤ ਕਰ ਲਓ, ਵੀ ਅਸੀਂ ਜਿਵੇਂ ਉਹਦੇ ਵਾਂਗੂ ਅੱਜ ਕੱਲ੍ਹ ਦਿੰਦੇ ਵੀ ਮੋਟਰਾਂ ਵਾਲੇ ਮੁਲਾਜ਼ਮਾਂ ਨੂੰ ਵੀ ਪੈਸੇ ਦੇ ਤੇ ਵੀ ਸੀਜ਼ਨ ਭਾਈ ਲਾਈਟ ਤੁਸੀਂ ਚਲਾਉਣੀ ਹੈ, ਜਾਂ ਐਕਸਟਰਾ ਬੰਦਾ ਰੱਖ ਲਿਆ ਕੋਈ 500 ਮੋਟਰ ਦਾ, 1000 ਮੋਟਰ ਦਾ ਦੇਤਾ ਜੀ।
ਹਾਂ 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 ਹਾਂ
ਉਵੇਂ ਅਸੀਂ ਤਾਂ ਚੋਰਾਂ ਦਾ ਵੀ ਹਿੱਸਾ ਕੱਢਣ ਨੂੰ ਤਿਆਰ ਹਾਂ ਜੀ, ਵੀ 500 ਰੁਪਈਆ ਅਸੀਂ ਕੱਢਦੇ ਹਾਂ, ਕਿਉਂਕਿ ਇੱਕ ਵਾਰੀ ਤੇਲ ਨਿਕਲ ਜੇ ਟਰਾਂਸਫਾਰਮ ਦਾ ਜੀ, 6-7 ਹਜ਼ਾਰ ਰੁਪਈਆ ਲੱਗ ਜਾਂਦਾ ਜੀ।
ਹਾਂ ਹਾਂ ਹਾਂ, ਲੱਗ ਜਾਂਦਾ ਨਾਲੇ ਖੱਜਲ ਖੁਆਰੀ।
ਤੇ ਜੇ ਬਾਈ ਜਿਵੇਂ ਹੁਣ ਆਪਣੇ ਉਹ ਟਰਾਂਸਫਾਰਮ ਵਾਹਣ ਦੇ ਵਿੱਚ ਹੈ ਜੀ, ਜੇ ਉਹ ਕੱਲਾ ਤੇਲ ਕੱਢ ਕੇ ਵਿੱਚੋਂ ਤਾਰਾਂ ਸਹੀ ਰਹਿ ਜਾਣ ਤਾਂ 5-6 ਹਜ਼ਾਰ ਲੱਗਣਾ, ਜੇ ਵਿੱਚੋਂ ਤਾਰਾਂ ਟੁੱਟਣ ਤਾਂ ਉਹ ਸੜ ਜਾਂਦਾ, ਮਹਿਕਮੇ ਤੋਂ ਬਦਲਾ ਕੇ ਲਿਆਉਣਾ ਪੈਂਦਾ।
ਹੂੰ ਜੀ। ਕਿਸਾਨ ਭਰਾਵੋ, ਇਹ ਜਿਹੀਆਂ ਸਮੱਸਿਆਵਾਂ FIR ਦਰਜ ਕਰਾਉਣ ਨਾਲ ਵੀ ਨਹੀਂ ਹੱਲ ਹੁੰਦੀਆਂ, ਬੰਦੇ ਫੜ ਕੇ ਕੁੱਟਣ ਨਾਲ ਵੀ ਹੱਲ ਨਹੀਂ ਹੁੰਦੀਆਂ ਹੈਗੀਆਂ। ਅਤੇ ਇਹ ਜਿਹੀਆਂ ਸਮੱਸਿਆਵਾਂ ਨਾਲ ਆਪਾਂ ਬਹੁਤ ਵੱਡੇ ਏਰੀਏ ਦੇ ਵਿੱਚ, ਜਿਹੜੀ ਪੰਜਾਬ ਦੇ ਵਿੱਚ 14 ਲੱਖ ਟਿਊਬਵੈੱਲ ਲੱਗਿਆ ਹੋਇਆ ਅਤੇ ਆਹ ਜਿਹੜਾ ਕੋਈ 20-50 ਹਜ਼ਾਰ ਸੋਲਰ ਲੱਗਿਆ ਹੋਇਆ ਪੰਜਾਬ ਦੇ ਵਿੱਚ, ਇਹ ਸਾਰੇ ਹੀ ਫਾਰਮਰ ਇਹ ਸਮੱਸਿਆਵਾਂ ਨਾਲ ਜੂਝ ਰਹੇ ਆ। ਅਤੇ CACP ਆਪਾਂ ਨੂੰ ਆਪਣੇ ਖੇਤ ਦਾ ਕਿਰਾਇਆ ਵੀ ਨਹੀਂ ਜੋੜਦੀ ਹੈਗੀ, C1 ਜਿਹੜਾ C2 ਵਾਲਾ ਫਾਰਮੂਲਾ ਵੀ ਨਹੀਂ ਵਰਤਦੀ ਹੈਗੀ, ਅਤੇ ਨਾ ਹੀ ਉਹ ਜਿਹੜੀਆਂ ਆਹ ਸਮੱਸਿਆਵਾਂ ਹੈਗੀਆਂ ਜਿਨ੍ਹਾਂ ਦੇ ਕਰਕੇ ਕਿਸਾਨਾਂ ਦੀਆਂ ਫਸਲਾਂ ਦਾ ਝਾੜ ਘਟਦਾ, ਖੱਜਲ ਖੁਆਰੀ ਹੁੰਦੀ ਹੈ, ਲੇਬਰ ਕੋਸਟ ਵੱਧਦੀ ਹੈ, ਫਾਲਤੂ ਖਰਚ ਵੱਧ ਜਾਂਦਾ ਹੈਗਾ, ਉਹ ਵੀ ਕਿਸੇ ਤਾਬੇ ਨਹੀਂ ਆਉਂਦਾ ਹੈਗਾ। ਤੁਸੀਂ ਕੀ ਕੀ ਮੰਨਦੇ ਹੋ, ਤੁਸੀਂ ਇਹਦਾ ਹੱਲ ਕੀ ਮੰਨਦੇ ਹੋ?
ਬਾਈ ਜੀ ਉਹ ਕੀ ਜੀ? ਨਹੀਂ, ਹੱਲ ਤਾਂ ਮੰਨ ਲਓ ਇਹਨਾਂ ਦਾ ਕੋਈ ਪ੍ਰੋਪਰ ਹੱਲ ਤਾਂ ਹੈ ਹੀ ਨਹੀਂ। ਪ੍ਰੋਪਰ ਹੱਲ ਤਾਂ ਮੰਨ ਲਓ ਆਪਣੇ ਜਿਹੜਾ ਸਿਸਟਮ ਚੱਲਦਾ ਜੀ ਦੇਸ਼ ਦਾ, ਉਹਦੇ 'ਚ ਵੀ ਹੱਲ ਹੈ ਨਹੀਂ।
ਹੂੰ
ਮੰਨ ਲਓ ਸਹੀ ਮਾਇਨੇ ਹੱਲ ਤਾਂ ਥੋੜ੍ਹਾ ਜਿਹਾ ਸਖਤੀ ਹੈ ਜੀ। ਸਖਤੀ ਕੀ ਹੈ ਵੀ ਕਾਨੂੰਨ ਇਹੋ ਜਿਹਾ ਬਣੇ ਵੀ ਜਿਹਦੇ 'ਚ ਸਜ਼ਾ ਸਖਤ ਹੋਵੇ ਜੀ।
ਹੂੰ ਹੂੰ
ਦੋ ਹੀ ਤਰ੍ਹਾਂ ਨਾਲ ਸੁਧਾਰ ਹੁੰਦਾ, ਜਾਂ ਤਾਂ ਬੰਦੇ ਜ਼ਿਆਦਾ ਪੜ੍ਹ ਲਿਖ ਨੈਤਿਕ ਹੋ ਜਾਣ, ਜਿਵੇਂ ਕੋਈ ਜਾਪਾਨ ਵਰਗੀਆਂ ਸਵਿਟਜ਼ਰਲੈਂਡ ਕੰਟਰੀਆਂ 'ਚ ਵੀ ਦੁਕਾਨਾਂ 'ਤੇ ਬੰਦੇ ਵੀ ਨਹੀਂ ਬੈਠੇ, ਗੋਲਡ ਦੀਆਂ ਦੁਕਾਨਾਂ 'ਤੇ ਵੀ ਬੰਦੇ ਵੀ ਨਹੀਂ ਬੈਠੇ, ਵੀ ਲੋਕਾਂ 'ਚ ਇਮਾਨਦਾਰੀ ਇੰਨੀ ਹੈ।
ਹਾਂ ਹੂੰ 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 ਹਾਂ ਹਾਂ ਹਾਂ
ਦੂਜਾ ਜਦੋਂ ਆਪਣਾ ਹੁਣ ਮੁਲਕ ਆਪਾਂ ਫਰੀ ਦੀਆਂ ਆਦਤਾਂ ਪਾ ਚੁੱਕੇ ਹਾਂ, ਬੇਈਮਾਨੀ ਦੀਆਂ ਆਦਤਾਂ ਆਪਣੇ ਅੰਦਰ ਵੜ ਚੁੱਕੀਆਂ, ਆਪਾਂ ਨਿੱਜੀ ਵੀ ਮੇਰਾ ਫਾਇਦਾ ਹੋ ਜੇ।
ਹਾਂ। ਚੋਰੀ ਦਾ ਮੈਨੂੰ ਇੱਦਾਂ ਲੱਗਦਾ ਹੈਗਾ, ਚਾਹੇ ਕੋਈ ਅਮੀਰ ਆ, ਚਾਹੇ ਕੋਈ ਗਰੀਬ ਆ, ਚਾਹੇ ਕੋਈ ਮੁਲਾਜ਼ਮ ਆ, ਚਾਹੇ ਕੋਈ ਬੇਰੁਜ਼ਗਾਰ ਆ, ਚੋਰੀ ਉਹਨੂੰ ਪਹਿਲੀ ਵਾਰੀ ਕਰਨ ਲੱਗੇ ਹੱਥ ਕੰਬਦੇ ਹੋਣਗੇ। ਮੈਨੂੰ ਲੱਗਦਾ ਜਦੋਂ ਆਦਤ ਪੈ ਗਈ ਉਹ ਫਿਰ ਚੋਰੀ ਕਰੂਗਾ ਹੀ ਕਰੂਗਾ।
ਉਹ ਚੋਰ ਫੜੇ ਜਾਂਦੇ ਜੀ, ਫੜ ਕੇ ਛੁੱਟਦੇ ਆ, ਹੱਸਦੇ ਖੇਡਦੇ ਫਿਰਦੇ ਆ, ਸਾਡੇ ਆਪ ਅਸੀਂ ਫੜਾਏ ਹੋਏ ਆ ਜੀ ਬੰਦੇ।
ਹਾਂ, ਪੁਲਿਸ ਦੇ ਵਿੱਚ ਮੈਂ ਦੇਖਿਆ ਹੈਗਾ ਬਹੁਤ ਸਾਰੇ ਥਾਣਿਆਂ ਦੀ ਕਪੈਸਿਟੀ 50-50 ਉਹਨਾਂ ਨੂੰ ਚਾਹੀਦੇ ਹੈਗੇ ਆ ਪੁਲਿਸ ਵਾਲੇ, ਬਟ ਉੱਥੇ 15-15 ਬੰਦੇ ਕੰਮ ਕਰ ਰਹੇ ਆ। ਤਾਂ ਉਹਨਾਂ 'ਤੇ ਇੰਨਾ ਜ਼ਿਆਦਾ ਬਰਡਨ ਹੈਗਾ ਕਿ ਉਹ ਆਹ ਜ਼ਿਮੀਂਦਾਰਾਂ ਵਾਲੀ ਸਮੱਸਿਆ ਤਾਂ ਉਹਨੂੰ ਕਿਸੇ ਕਾਊਂਟ 'ਚ ਨਹੀਂ ਕਰਦੇ।
ਬਾਈ ਸਾਡੇ ਇੱਥੇ ਮੋਟਰ ਲੱਗੀ ਹੁੰਦੀ, ਸਾਡਾ ਟਰਾਂਸਫਾਰਮ ਚੋਰੀ ਹੋ ਗਿਆ ਜੀ, ਠੀਕ ਹੈ, ਅਸੀਂ FIR ਲਿਖਾਉਣਗੇ, 2-3 ਘਰਾਂ ਦਾ ਹੋਇਆ, ਇਕੱਠੇ ਗਏ ਤਾਂ ਪੁਲਿਸ ਵਾਲਿਆਂ ਕੋਲ ਇੰਨਾ ਕੰਮ ਸੀ ਵੀ ਉਹ ਕਹਿੰਦੇ ਯਾਰ ਉੱਥੋਂ ਫੋਟੋ ਖਿੱਚ ਕੇ ਪਾ ਦਿਓ ਸਾਨੂੰ, ਸਾਥੋਂ ਮੌਕਾ ਦੇਖਣ ਤਾਂ ਜਾਈਦਾ ਨਹੀਂ।
ਹਾਂ ਹੂੰ ਹੂੰ ਹਾਂ
ਜਿਹੜੇ ਮੁਲਾਜ਼ਮ ਮੌਕਾ ਨਹੀਂ ਦੇਖ ਸਕਦੇ ਜੀ, ਉਹ ਚੋਰ ਕਿੱਥੋਂ ਫੜ ਸਕਦੇ?
ਹਾਂ। ਨਹੀਂ, ਇੱਕ ਗੱਲ ਹੋਰ ਹੈਗੀ ਆ, ਹੁਣ ਆਪਣੀਆਂ ਫਸਲਾਂ ਇਹਦੇ ਨਾਲ ਮਰੀਆਂ ਹੈਗੀਆਂ ਜਾਂ ਤੁਹਾਡੇ ਪਾਣੀ ਦੇ ਨਾਲ ਡੁੱਬ ਕੇ ਫਸਲਾਂ ਮਰ ਗਈਆਂ, ਲੋਕਾਂ ਦਾ 10-10 ਫੁੱਟ ਦਾ ਗੰਨਾ ਡੁੱਬ ਗਿਆ, ਬਾਗ ਖਤਮ ਹੋ ਗਏ। ਆਪਣਾ ਹੁਣ ਜਿਹੜਾ ਆਪਣਾ ਵਾਇਰਸ ਦੇ ਨਾਲ jhona ਖਤਮ ਹੋ ਰਿਹਾ ਬਹੁਤ ਜਗ੍ਹਾ ਦੇ ਉੱਤੇ। ਆਪਾਂ ਨੂੰ ਟੈਕਨੀਕਲ ਸਪੋਰਟ ਤਾਂ ਚਾਹੀਦੀ ਚਾਹੀਦੀ ਸੀ, ਇੱਕ ਆਪਾਂ ਨੂੰ ਆਪਣੀ ਫਸਲ ਦੀ ਸਿਕਿਉਰਿਟੀ ਚਾਹੀਦੀ ਸੀ ਵੀ ਯਾਰ ਫਸਲ 50,000 ਦੀ ਆਉਣੀ ਸੀ, ਅਗਲੀ ਫਸਲ ਵੀ ਆਪਣੀ 7-8 ਹਜ਼ਾਰ 'ਚ ਬੀਜੀ ਜਾਣੀ ਹੈਗੀ ਆ। ਆਹ ਫਸਲ ਜੇ ਖਰਾਬ ਹੁੰਦੀ ਆ, ਆਪਾਂ ਨੂੰ 20,000 ਰੁਪਈਆ ਤਾਂ ਇੰਸ਼ੋਰ ਰਹੇ ਨਾ, ਠੀਕ ਹੈ।
ਹਾਂਜੀ।
ਇਹ ਸਮੱਸਿਆਵਾਂ ਦੇ ਕਾਊਂਟਰ ਲਈ ਕੋਈ ਅਧਿਕਾਰੀ ਨਹੀਂ ਹੈਗਾ, ਨਾ ਕੋਈ ਤੈਨਾਤੀ ਹੁੰਦੀ ਹੈ, ਨਾ ਕੋਈ ਨੋਟੀਫਿਕੇਸ਼ਨ ਹੁੰਦਾ। ਜਦੋਂ ਪਰਾਲੀ ਹੁਣ ਅੱਗੇ ਆ ਕੇ ਅੱਗ ਲੱਗਣੀ ਹੈਗੀ ਹੈ ਤਾਂ ਉਦੋਂ ਫਿਰ ਸਾਰੇ ਹੀ ਵੱਡੇ ਵੱਡੇ ਅਧਿਕਾਰੀ ਆਉਣਗੇ, ਪੁਲਿਸ ਲੈ ਲੈ ਆਉਣਗੇ, 6-6 ਗੱਡੀਆਂ ਲੈ ਕੇ ਆਉਣਗੀਆਂ। ਤਾਂ ਡਰਾਵੇ ਨਾਲ ਤਾਂ ਮੈਨੂੰ ਲੱਗਦਾ ਮਸਲੇ ਹੱਲ ਨਹੀਂ ਹੋਣੇ ਹੈਗੇ। ਸਾਡੀਆਂ ਬੇਨਤੀਆਂ ਨੇ CACP ਦੁਆਰਾ ਵੀ ਇਹ ਜਿਹੜੀ ਵੀਡੀਓ ਦੇਖ ਲਈ ਜਾਵੇ, ਗੌਰ ਕਰ ਲਈ ਜਾਵੇ। ਅਸੀਂ ਲਿਖਤੀ ਰੂਪ 'ਚ ਵੀ ਦੇਣ ਨੂੰ ਤਿਆਰ ਹਾਂ। ਸਾਡੀਆਂ ਸਮੱਸਿਆਵਾਂ ਨੂੰ ਸਮਝਿਆ ਜਾਵੇ ਕਿ ਸਾਡੀਆਂ ਫਸਲਾਂ ਦਾ ਰੇਟ ਤੁਸੀਂ 70 ਕੁ ਰੁਪਈਏ ਕੁਆਂਟਲ ਦਾ ਵਾਧਾ ਕਰਦੇ ਹੋ, ਕੋਈ ਫਾਇਦਾ ਫੂਦਾ ਨਹੀਂ ਹੋਣ ਵਾਲਾ। ਬਹੁਤ ਔਖੇ ਸਮੇਂ 'ਚੋਂ ਲੰਘ ਰਹੇ ਹਾਂ। ਕੁਝ ਫਸਲਾਂ ਪੱਕੀ ਖੇਤੀ ਸੀਗੀ ਕਣਕ ਦੀ, ਝੋਨੇ ਦੀ, jhona ਵੀ ਖਤਰੇ ਦੇ ਥੱਲੇ ਚੱਲ ਰਿਹਾ। ਕਿੰਨਾ ਕੁ ਝਾੜ ਝੂੜ ਆਉਂਦਾ ਤੁਹਾਡੇ ਇੱਥੇ?
ਝਾੜ ਬਾਈ ਜੀ ਆਪਣਾ ਅੱਜ ਤੱਕ ਦਾ ਹਾਈਐਸਟ ਝਾੜ ਜੀ 84 ਮਣ ਤੋਂ ਕਦੇ ਨਹੀਂ ਵਧਿਆ ਜੀ।
ਤੇ ਇਹ 100 ਮਣ ਵਾਲਾ ਤੁਹਾਡੇ ਪਿੰਡ 'ਚ ਕੋਈ ਵੀ ਨਹੀਂ?
ਨਹੀਂ, ਸਾਡੇ ਪਿੰਡ 'ਚ ਪਤਾ ਕੀ ਚੱਕਰ ਹੈ ਜੀ, ਇੱਕ ਤਾਂ ਹੁੰਦਾ ਵੀ ਸਿਆਣੇ ਕਹਿੰਦੇ ਹੁੰਦੇ ਆਪਦੇ ਮਰਿਆ ਬਿਨਾਂ ਸੁਰਗ ਨਹੀਂ ਵੇਂਹਦਾ। ਸਾਡਾ ਜਿਹੜਾ ਵਾਹਣ ਆ ਜੀ, ਇਹ ਪ੍ਰੋਪਰ ਫੀਤੇ ਨਾਲ ਮਿਣਿਆ ਹੋਇਆ ਆਪਦਾ, ਮਿਣ ਕੇ ਕਿਆਰੇ ਪਾਉਂਦੇ ਹਾਂ ਅਸੀਂ ਸਾਰਾ, ਮਤਲਬ ਵੀ ਉਹਦੇ ਨਾਲ ਤੁਹਾਨੂੰ ਪਤਾ ਵੀ ਬੈਨੀਫਿਟ ਹੋ ਜਾਂਦਾ ਜੀ।
ਹਾਂ ਹਾਂ ਹਾਂ
ਚਾਰਟ ਬਣਾ ਕੇ ਖੇਤੀ ਜਿਵੇਂ ਕਰਨੀ ਚਾਹੁੰਦੇ ਹਾਂ, ਮੈਂ ਵੀ ਚਾਹੁੰਦਾ ਵੀ ਫਾਰਮਰ ਚਾਰਟ ਬਣਾ ਕੇ ਖੇਤੀ ਕਰੇ ਜੀ।
ਹੂੰ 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 ਹਾਂ
ਉਸ ਹਿਸਾਬ ਨਾਲ ਸਾਡਾ ਹਾਈਐਸਟ 84 ਮਣ ਅਤੇ ਘੱਟੋ ਘੱਟ ਸਾਡਾ 60-65 ਮਣ ਹੋਇਆ, ਕਿਉਂਕਿ ਜਿਹੜਾ ਸਾਡਾ ਏਰੀਆ ਜੀ ਇਹਦਾ ਉੱਪਰਲਾ ਪਾਣੀ ਬਹੁਤ ਆ, ਇੱਥੇ ਪਾਣੀ ਦੀ ਕੋਈ ਕਮੀ ਨਹੀਂ, ਪਰ ਉਤਲਾ ਗਰਾਊਂਡ ਵਾਟਰ ਮਾੜਾ।
ਹਾਂ ਹੂੰ ਹਾਂਜੀ
ਹੁਣ ਸਾਡਾ ਜਿਹੜੀ ਉਹ ਮੋਟਰ ਹੈ ਜੀ, ਉਹ ਅਸੀਂ 640 ਫੁੱਟ ਤੋਂ ਪਾਣੀ ਚੱਕਦੇ ਹਾਂ।
ਹਾਂ ਓਕੇ।
ਹਾਂ, ਹੁਣ ਸਾਡੀ ਜੇ ਐਵਰੇਜ ਗੱਲ ਕਰੀਏ ਤਾਂ 70 ਤੋਂ 75 ਮਣ ਐਵਰੇਜ ਆ। ਜੇ ਕਿਸੇ ਕੋਈ ਰਾਹ ਵੱਢ ਕੇ ਕੋਈ ਕੱਸੀ ਨਾਲ ਦੋ ਮਰਲੇ ਜਾਂ ਖਾਲ ਦੇ ਨਾਲ ਦੋ ਮਰਲੇ ਜਗ੍ਹਾ ਜੀ, ਤੇ ਉਹਨੂੰ ਜੇ ਮੈਂ ਹੁਣ ਝਾੜ 'ਚ ਜੋੜਾਂ ਜੀ, ਫਿਰ ਤਾਂ ਮੈਨੂੰ 90 ਕਰਾ ਲਓ ਜੀ ਮੇਰੇ ਵੱਲੋਂ।
ਹੂੰ ਹੂੰ ਹਾਂ ਹੂੰ ਫਰਕ ਪੈਂਦਾ ਹਾਂ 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 ਹਾਂ
ਪਰ ਸਾਡਾ ਅੱਜ ਤੱਕ ਹਾਈਐਸਟ ਝਾੜ ਜਿਹੜਾ ਮੰਨ ਲਓ ਵੀ ਆਪਣਾ ਕਹਿੰਦੇ ਵੀ ਮੰਡੀ 'ਚ ਤੁਲ ਚੁੱਕਿਆ ਜੀ, ਉਹ 84 ਤੁਲਿਆ, ਘੱਟੋ ਘੱਟ ਸਾਡਾ 62-63 ਮਣ।
ਹਾਂ ਠੀਕ
ਉਦੋਂ ਆਏ ਆ ਵੀ ਉਦੋਂ ਸਾਡੇ ਕੋਲੇ ਥੋੜ੍ਹੇ ਜੀ ਡੂੰਘੇ ਬੋਰਾਂ ਦੀ ਸੁਵਿਧਾ ਨਹੀਂ ਸੀ।
ਜੀ।
ਹੁਣ ਐਵਰੇਜ 70-75 ਹੈ।
ਵੀਡੀਓ ਨੂੰ ਆਪਾਂ ਲੰਬੀ ਨਹੀਂ ਕਰਾਂਗੇ। ਵੀਰੇ ਦੇ ਖੇਤ ਵਿੱਚ ਆਪਾਂ ਸਿੱਧੀ ਬਿਜਾਈ ਵਾਲਾ jhona ਤੇ ਲਵਾਇਆ ਹੋਇਆ jhona ਦੋਨੇ ਦੇਖਣ ਆਏ ਹੋਏ ਆ। ਓਵਰਆਲ ਆਪਾਂ ਇਨਕਮ ਕੱਢਣੀ ਆ ਜਿਹਦੇ ਨਾਲ ਬੱਚੇ ਪਾਲਣੇ ਆ, ਘਰ ਚਲਾਉਣਾ ਹੈਗਾ। ਤੇ ਜੇ ਆਪਾਂ ਖਰਚੀ ਵੱਧ ਕਰੀ ਗਈ, ਆਮਦਨ ਘਟੀ ਗਈ ਤੇ jhona ਭਾਵੇਂ ਆਪਣਾ 150 ਮਣ ਆ ਜੇ, ਪਾਰ ਨਹੀਂ ਪੈਣੀ। ਅਗਲੀ ਵੀਡੀਓ ਵੀ ਦੇਖਿਓ, ਵੀਰੇ ਨਾਲ ਖੇਤ ਦੇ ਵਿੱਚ ਵੀਡੀਓ ਸ਼ੂਟ ਕਰਦੇ। ਬਹੁਤ ਧੰਨਵਾਦ, thank you.